ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਅਸੀਂ ਅੱਜ ਸਾਡੇ ਭਰਾ ਅਜੇ ਨੂੰ ਵਧਾਈਆਂ ਦੇਣ ਲੱਗੇ ਹਾਂ ਜੀ। ਮਹਾਰਾਜ ਨੇ ਦੋ ਬੇਟੀਆਂ ਤੋਂ ਬਾਅਦ ਬੇਟਾ ਦਿੱਤਾ ਹਨਾ, ਬੇਟੀਆਂ ਦੇ ਸਿਰ ਤੇ ਹੱਥ ਧਰਿਆ, ਪ੍ਰਮਾਤਮਾ ਸਭ ਨੂੰ ਇਹੋ ਜਿਹੀ ਖੁਸ਼ੀ ਦੇਵੇ ਜੀ। ਤੇ ਅਜੇ ਭਰਾ ਸਾਡਾ ਬਹੁਤ ਪੁਰਾਣਾ ਮਿੱਤਰ ਹੈ, ਇਹਨਾਂ ਦੀ ਮਠਿਆਈ ਦੀ ਦੁਕਾਨ ਹੈ ਬਾਜ਼ਾਰ 'ਚ। ਇਹ ਮਠਿਆਈ ਟੋਲੂ ਆਪਾਂ ਇਹਨਾਂ ਦੀ ਸਮੋਸੇ ਅੰਮ੍ਰਿਤਸਰ ਲਿਜਾਂਦੇ ਰਹੇ ਹਨਾ।
ਹਾਂ, ਹਾਂ, ਹਾਂ।
ਅੰਮ੍ਰਿਤਸਰ ਤੱਕ ਲਿਖਾਂਦੇ ਹੁੰਦੇ ਸੀ ਅਸੀਂ, ਅੰਮ੍ਰਿਤਸਰ ਵੀ ਲੋਕ ਮੰਗਾਉਂਦੇ ਹੁੰਦੇ ਸੀ ਸਾਤੋਂ।
ਮੈਡਮਾਂ ਮੰਗਾਉਂਦੇ ਫੋਨ ਕਰਕੇ।
ਮੈਡਮਾਂ ਨੇ ਕਹਿਣਾ ਵੀ ਉਹ ਸਮੋਸੇ ਲਿਆ ਕੇ ਦਿਓ, ਅਸੀਂ ਆਪੇ ਗਰਮ ਕਰ ਲਾਂਗੇ। ਹਾਂ। ਤੇ ਜੀ ਇੱਥੋਂ ਅਜੇ ਤੋਂ ਲੈ ਕੇ ਜਾਂਦੇ ਹੁੰਦੇ। ਵੇਖ ਲੈ, ਜੇ ਕੋਈ ਬੰਦਾ ਹਠੂਰ ਆਵੇ ਤਾਂ ਜ਼ਰੂਰ ਅਜੇ ਕੋਲੇ ਆਇਆ ਕਰੋ ਬਈ। ਤੇ ਅਜੇ ਕੋਲੇ ਆ ਕੇ ਵੀ ਪਕੌੜਾ ਸ਼ਕੌੜਾ ਛਕ ਕੇ ਵੇਖੋ, ਸਮੋਸਾ ਇਹਨਾਂ ਦਾ, ਮਠਿਆਈ ਮਠੂਈ, ਕਿਆ ਬਾਤਾਂ ਯਾਰ, ਜ਼ਾਇਕਾ ਹੀ ਅਲੱਗ ਹੈ ਇਹਨਾਂ ਦਾ। ਪੈਲਸਾਂ 'ਚ ਵੀ ਜਾਂਦਾ ਸਮਾਨ ਸਾਰਾ, ਡਿਲੀਵਰੀ ਬਹੁਤ ਜ਼ਿਆਦਾ ਤਕੜੇ ਹਾਈ ਲੈਵਲ ਤੇ ਕੰਮ ਹੈ। ਤੇ ਉਹਦੇ ਕਹਿਣੇ ਨੂੰ ਜੇ ਬਾਈ ਤੁਹਾਡੀ ਨੀਤ ਚੰਗੀ ਤਾਂ ਹੀ ਰੱਬ ਨੇ ਹਨਾ ਅੱਜ ਬੂਟਾ ਲਾਇਆ ਘਰੇ ਯਾਰ, ਹਨਾ। ਜੇ ਆਪਾਂ ਚੰਗਾ ਕਰਦੇ ਆਂ, ਨਹੀਂ ਮਾੜਾ ਤਾਂ ਸਾਰੇ ਹੀ ਖਵਾਈ ਜਾਂਦੇ ਬਾਈ।
ਲਓ ਬਾਈ ਜੀ, ਮੂੰਹ ਮਿੱਠਾ ਕਰੋ ਜੀ।
ਲਓ ਜੀ, ਕਰੋ ਜੀ।
ਬਾਬਾ
5 ਮਿੰਟ ਦੀ ਕਰ ਦਿਓ, 5 ਮਿੰਟ ਦੀ।